ਬਾਬਾ, ਇਹ 'ਚ ਬਹੁਤ ਕੁਛ ਐ ਪਾਤਸ਼ਾਹ।
ਉਹਨੇ ਜਦੋਂ ਮਾਰੀ ਸਰਚ ਤੇ ਇੰਡੀਆ ਪੰਜਾਬ ਆ ਗਿਆ। ਹਾਂ। ਗੋਲਡਨ ਟੈਂਪਲ ਸਾਰਾ ਕੁਛ। ਹਾਂ। ਫਿਰ ਉਹ ਬਾਣੀ ਲਾ ਲਈ ਉਹਨੇ ਟੀਵੀ 'ਚ, ਹਾਂ, ਮੋਬਾਈਲ 'ਚ। ਹਾਂ। ਫਿਰ ਉਹ ਸੁਣਨ ਲੱਗ ਪਈ।
ਹਾਂ। ਹੈਂ? ਹਾਂ।
ਫਿਰ ਉਹਨੇ ਟਿਕਟ ਕੱਟੀ ਇੰਡੀਆ ਦੀ। ਹਾਂ। ਜਹਾਜ਼ ਫੜਿਆ ਤੇ ਆ ਉਤਰੀ ਲੈਂਡ ਦਿੱਲੀ।
ਹਾਂ।
ਦਿੱਲੀ ਆਈ ਤੇ ਸੀਸਗੰਜ ਗੁਰਦੁਆਰਾ ਸਭ ਤੋਂ ਪਹਿਲੋਂ। ਹਾਂ। ਜਦੋਂ ਸੀਸਗੰਜ ਗੁਰਦੁਆਰੇ ਆਈ ਆ, ਹਾਂ, ਬੀਬੀ, ਹਾਂ, ਉਹਨੇ ਜਦੋਂ ਵੇਖੇ ਪੱਥਰ ਸੰਗਮਰਮਰ ਤੇ ਵੱਡਾ ਮੰਦਰ ਆ। ਆਹਾ। ਤੇ ਜੋ ਉਹਨੇ ਵੇਖਿਆ ਸੁੱਤੀ ਪਈ ਨੇ, ਆਹਾ, ਉਹ ਪ੍ਰਤੱਖ ਦਿਖਣ ਡਿਆ ਉਹਨੂੰ। ਅੱਛਾ। ਅੱਛਾ, ਉੱਥੋਂ ਮੁੜ ਕੇ ਫਿਰ ਉਹਨੇ ਜਾਂਚ ਪੜਤਾਲ ਕੀਤੀ। ਹਾਂ। ਮੈਂ ਡੂੰਘਿਆਈ ਦੀ ਗੱਲ ਕਰਦਾ।
ਹਾਂਜੀ, ਹਾਂਜੀ।
ਇਹ ਜਿਹੜੇ ਅੰਗਰੇਜ਼ ਗੋਰੇ ਲੋਕ ਆ ਨਾ, ਠੀਕ ਆ, ਯੂਰੋਪੀਅਨ ਕੰਟਰੀ ਦੇ ਲੋਕ ਆ, ਇਹ ਬਹੁਤ ਗਹਿਰਾਈ 'ਚ ਜਾਂਦੇ ਆ।
ਹਾਂਜੀ, ਹਾਂਜੀ, ਸਿਟੀਜ਼ਨ ਜਿਹੜੇ ਆ, ਹਾਂਜੀ, ਹਾਂਜੀ। ਹਾਂ, ਬਹੁਤ ਜ਼ਿਆਦਾ।
ਚੀਜ਼ ਨੂੰ ਪੂਰਾ ਵੇਂਹਦੇ ਆ ਵੀ ਇਹਦਾ ਕੀ ਆ, ਇਹਦਾ ਬੈਕਗਰਾਉਂਡ ਕੀ ਆ ਤੇ ਇਹਦਾ ਫਿਊਚਰ ਕੀ ਆ।
ਹਾਂਜੀ, ਹਾਂਜੀ।
ਹੈ ਨਾ?
ਹਾਂ।
ਉਹਨੇ ਫਿਰ ਨਾ ਪੁੱਛਿਆ, ਆ ਗਈ ਅਨੰਦਪੁਰ ਸਾਹਿਬ, ਵੀ ਸਿੱਖੀ ਦਾ ਇਹ ਜਿਹੜਾ ਇਹ ਬੀਅਰਡ, ਮੁਸਟੈਸ਼ਸ ਐਂਡ ਦਮਾਲੇ, ਇਹ ਕਿੱਥੋਂ, ਸ਼ੁਰੂਆਤ ਕਿੱਥੋਂ ਹੋਈ? ਕੋਈ ਚੰਗੇ ਜਾਣਕਾਰ ਮਿਲ ਗਏ ਉਹਨੂੰ।
ਨਾ।
ਹੈਂ?
ਕਲਾਕਾਰ ਮਾਸਟਰ ਤੁਹਾਡੇ ਵਰਗੇ।
ਆਖਿਆ ਵੀ ਅਨੰਦਪੁਰ ਸਾਹਿਬ ਆ ਸਾਡਾ ਸਿੱਖਾਂ ਦਾ ਜਨਮ। ਹਾਂ। ਅਸੀਂ ਉੱਥੋਂ ਸਾਨੂੰ ਗੁੜ੍ਹਤੀ ਮਿਲੀ ਆ, ਹਾਂ, ਸਿੱਖ ਬਣਨ ਦੀ, ਹਾਂ, ਗੁਰੂ ਗੋਬਿੰਦ ਸਿੰਘ ਨੇ ਦਿੱਤੀ ਆ, ਵਾਹ, ਆਪਦਾ ਪਿਓ ਵਾਰ ਕੇ।
ਕਿਆ ਬਾਤ ਹੈ।
ਹੈਂ?
ਸਰਬੰਸ ਵਾਰ ਕੇ ਜੀ, ਸਰਬੰਸ ਵਾਰ।
ਅਜੇ ਤੇ ਪਿਓ ਹੀ ਵਾਰਿਆ ਸੀ ਨਾ। ਪਹਿਲਾਂ ਮਤਲਬ ਸਮਝ ਲੱਗੀ ਕਿ ਨਹੀਂ?
ਠੀਕ, ਠੀਕ ਆ।
ਵੀ ਆਪਦਾ ਪਿਤਾ ਵਾਰ ਕੇ।
ਸੱਤ ਵਚਨ, ਹਾਂਜੀ, ਹਾਂਜੀ।
ਬਾਕੀ ਦੇ ਜੇ ਵਾਰਨੇ ਸੀ।
ਜੀ, ਵਾਹਿਗੁਰੂ ਜੀ, ਜੀ।
ਤੇ ਆਪਾਂ ਨੂੰ ਉੱਥੋਂ ਮੁੜ ਕੇ ਉਹ ਜਿਹੜੇ ਸਿੱਖ ਲੁਕ ਗਏ ਸੀ, ਪਾਸੇ ਹੋ ਗਏ ਸੀ ਦਿੱਲੀ।
ਹਾਂਜੀ, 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 ਹਾਂਜੀ।
ਫੇਰ ਹੀ ਸੋਚਿਆ ਨਾ ਬਾਜਾਂ ਵਾਲੇ ਨੇ, ਹਾਂ, ਵੀ ਇਹੋ ਜਿਹੇ ਸਿੱਖ ਸਾਜ, ਇਹੋ ਜਿਹਾ ਇਹਨਾਂ ਨੂੰ ਭੇਸ ਭੂਸਾ ਤੇ ਇਹ ਲੱਖਾਂ ਕਰੋੜਾਂ 'ਚ ਇੱਕ ਖਲੋਤਾ ਹੋਵੇ ਤੇ ਦਿਖੇ।
ਹਾਂ।
ਇਹਨੂੰ ਲੁਕਣ ਦੀ ਲੋੜ ਨਾ ਪਵੇ।
ਨਾ।
ਇਹ ਲੱਖਾਂ 'ਚ ਨਿਆਰਾ ਹੋਵੇ।
ਹਾਂ।
ਬਾਦਸ਼ਾਹ ਹੋਵੇ।
ਹਾਂ, ਇਸ ਤਰ੍ਹਾਂ ਹੀ ਗੱਲ।
ਹੈਂ?
ਵਾਹਿਗੁਰੂ।
ਇਹਦੇ ਦਮਾਲੇ ਬੱਧੇ ਹੋਣ ਤੇ ਪੂਰਾ ਰਾਜਾ ਹੋਵੇ ਉੱਥੇ।
ਵਾਹ, ਕਿਆ ਬਾਤ।
ਤੇ ਇਸ ਤਰ੍ਹਾਂ ਫਿਰ ਨਾ ਉਹਨੂੰ ਜਦੋਂ ਸਿੱਖਿਆ ਮਿਲੀ ਸਾਰਾ ਕੁਛ, ਤੇ ਫਿਰ ਉਹਨੇ ਅਨੰਦਪੁਰ ਸਾਹਿਬ ਨਾ, ਹਾਂ, ਫਿਰ ਉਹ ਗੋਲਡਨ ਟੈਂਪਲ ਆਈ।
ਹਾਂ।
ਅਜੇ ਅੰਮ੍ਰਿਤ ਨਹੀਂ ਛਕਿਆ ਉਹਨੇ।
ਨਾ।
ਅਜੇ ਗੋਲਡਨ ਟੈਂਪਲ ਜਦੋਂ ਉਹਨਾਂ ਨੇ ਉੱਥੋਂ ਆਖਿਆ, ਗੋਲਡਨ ਟੈਂਪਲ, ਹੈਂ? ਫਿਰ ਉਹ ਗੋਲਡਨ ਟੈਂਪਲ ਜਦੋਂ ਆਈ, ਜਦੋਂ ਉਹ ਗੋਲਡਨ ਟੈਂਪਲ ਵੇਖਿਆ ਉਦੋਂ ਤੇ ਫਿਰ ਹੋਰ ਹੈਰਾਨ ਦੰਗ ਰਹਿ ਗਈ।
ਆਹਾ।
ਉੱਥੇ ਜਦੋਂ ਸੰਗਤ ਇੰਨੀ, ਦਿੱਲੀ ਕਿਹੜੀ ਘੱਟ ਆ ਸੰਗਤ, ਪਰ ਗੋਲਡਨ ਟੈਂਪਲ ਗੋਲਡਨ ਟੈਂਪਲ ਆ ਵਾਹਿਗੁਰੂ, ਸਾਰੇ ਹੀ ਟੈਂਪਲ ਹੈ ਨਾ, ਕੋਈ ਜਵਾਬ ਨਹੀਂ ਉਹਨਾਂ ਦਾ। ਤੇ ਅਰਬਾਂ ਖਰਬਾਂ ਦੀ ਜਾਇਦਾਦ ਹੈ ਆਪਣੀ ਸਿੱਖਾਂ ਦੀ। ਹੈਂ?
ਹਾਂ, ਬਿਲਕੁਲ, ਬਿਲਕੁਲ।
ਤੇ ਉਹ ਜੀ ਮੁੜ ਕੇ ਫਿਰ ਜਦੋਂ ਗੋਲਡਨ ਟੈਂਪਲ ਆਈ ਨਾ, ਹਾਂ, ਇੱਥੇ ਵੀ ਫਿਰ ਰਹੀ ਤੇ ਉਹਨੇ ਸਾਰਾ ਸਿਸਟਮ ਸਾਰਾ ਕੁਛ ਵੇਖਿਆ ਜਦੋਂ, ਹਾਂ, ਫਿਰ ਉਹ ਅਨੰਦਪੁਰ ਸਾਹਿਬ ਜਾ ਕੇ ਅੰਮ੍ਰਿਤ ਛਕ ਕੇ ਤੇ ਫਿਰ ਨਿਊਜ਼ੀਲੈਂਡ ਗਈ।
ਵਾਹ ਕੀ ਬੱਲੇ ਜਵਾਨਾ। ਹਾਂ।
ਹਾਂ, ਉਹਦੀ ਵੀਡੀਓ ਇੱਕ ਸਰਦਾਰ ਨੇ ਪਾਈ, ਸ਼ਾਇਦ ਵੇਂਹਦਾ ਰਵੇਂ ਤੇ ਤੈਨੂੰ ਵੀ ਆ ਜੇ।
ਏਦਾਂ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।